ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ, ਜਦੋਂ ਤੁਸੀਂ ਆਪਣੇ ਪਸ਼ੂ ਨੂੰ, ਗਾਂ ਨੂੰ ਜਾਂ ਮੱਝ ਨੂੰ ਸਿਮਣ ਲਗਵਾਉਂਦੇ ਹੋ ਨਾ, ਟੀਕਾ ਲਗਵਾਉਂਦੇ ਹੋ ਗੱਭਣ ਦਾ, ਤਾਂ ਇੱਕ ਚੀਜ਼ ਦੀ ਗੌਰ ਕਰਿਆ ਕਰੋ। ਕਈ ਨਾ ਡਾਕਟਰ ਭਰਾ ਤਾਂ ਆਪਣੇ ਤੁਹਾਨੂੰ ਹਮੇਸ਼ਾ ਇਹ ਕਹਿੰਦੇ ਹੀ ਨੇ ਕਿ ਤੁਸੀਂ ਭਾਈ ਜਦੋਂ ਟੀਕਾ ਲਵਾਉਣਾ ਵੀ ਵੀਰੇ ਪਾਣੀ ਕੋਸਾ ਲਿਆਓ, ਟੈਂਪਰੇਚਰ ਨਾਰਮਲ ਦਾ ਲਿਆਓ, ਮਤਲਬ ਗਰਮ ਹੋਣਾ ਚਾਹੀਦਾ, ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਬਹੁਤ ਜ਼ਿਆਦਾ ਠੰਡਾ ਨਹੀਂ ਹੋਣਾ ਚਾਹੀਦਾ। ਤੇ ਇਹਦਾ ਜਿਹੜਾ ਟੈਂਪਰੇਚਰ ਆ ਉਹ ਸੈਂਤੀ ਡਿਗਰੀ ਤੱਕ ਹੋਣਾ ਚਾਹੀਦਾ, ਹਨਾ ਡਾਕਟਰ ਸਾਹਿਬ? ਘੱਟੋ ਘੱਟ ਸੈਂਤੀ ਡਿਗਰੀ ਤੱਕ। ਇਹ ਮਤਲਬ ਇੱਕ ਆਈਡੀਆ ਨਾਲ ਹੀ ਦੇਖਿਆ ਜਾਂਦਾ, ਹੋਰ ਕੋਈ ਇਹ ਤਾਂ ਹੈ ਨਹੀਂ ਵੀ ਹਰ ਵਾਰ ਤੁਸੀਂ ਪੈਮਾਨਾ ਪਾ ਕੇ ਚੈੱਕ ਕਰੋਗੇ ਪਾਣੀ। ਮਤਲਬ ਇੱਕ ਤੁਹਾਡਾ ਤੱਕ ਦੇ ਹਿਸਾਬ ਨਾਲ ਹੁੰਦਾ ਵੀ ਕੋਸਾ ਪਾਣੀ ਜ਼ਰੂਰੀ ਹੈ, ਕਿਉਂਕਿ ਇਹਨੇ ਜਿਹੜਾ ਉਹਦੇ ਵਿੱਚੋਂ ਜਦੋਂ ਸਿਲੰਡਰ ਚੋਂ ਨਿਕਲਣਾ ਆ ਜਦ ਇੱਕਦਮ, ਫਿਰ ਜਦੋਂ ਤੁਸੀਂ ਠੰਡਾ ਪਾਣੀ 'ਚ ਰੱਖੋਗੇ ਇਹਨੂੰ, ਇਹਦਾ ਟੈਂਪਰੇਚਰ ਕੀ ਹੈ, ਚੇਂਜ ਹੋਊਗਾ ਇੱਕਦਮ। ਜਿਹੜੇ ਇਹਦੇ ਵਿੱਚ ਨਾ ਸਪਰਮ ਹੁੰਦੇ ਨੇ ਉਹ ਡੈੱਡ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਨੇ ਜਦੋਂ ਪਾਣੀ ਠੰਡਾ ਹੁੰਦਾ ਆ। ਠੀਕ ਹੈ ਜੀ, ਇੱਕਦਮ ਸ਼ੌਕ ਲੱਗਦਾ ਉਹਨਾਂ ਨੂੰ। ਤੇ ਸੋ ਇਸ ਕਰਕੇ ਨਾ ਮੇਰਾ ਵੀਰ, ਇਹ ਤੁਸੀਂ ਜ਼ਰੂਰ ਧਿਆਨ ਦਿਆ ਕਰੋ, ਜਦੋਂ ਤੁਸੀਂ ਆਪਣੇ ਪਸ਼ੂ ਨੂੰ ਲਗਵਾਉਣਾ ਹੈ ਨਾ ਟੀਕਾ, ਤਾਂ ਘੱਟੋ ਘੱਟ ਪਾਣੀ ਜਿਹੜਾ ਉਹਦਾ ਟੈਂਪਰੇਚਰ ਚੈੱਕ ਕਰਕੇ, ਨਾਰਮਲ ਕਰਕੇ, ਗਰਮ ਕੋਸਾ, ਫਿਰ ਤੁਸੀਂ ਲਗਵਾਉਣਾ। ਸੋ ਆਪਣੇ ਡਾਕਟਰ ਸੱਤਾ ਜੀ ਤੇ ਇਹ ਆਪਣਾ ਭਰਾ ਹੁਣ ਟੀਕਾ ਲਾ ਰਿਹਾ ਹੈ। ਠੀਕ ਹੈ ਜੀ, ਸੋ ਇਹ ਚੀਜ਼ ਦਾ ਜ਼ਰੂਰ ਧਿਆਨ ਦਿਆ ਕਰੋ। ਠੀਕ ਹੈ ਨਾ ਡਾਕਟਰ ਸਾਹਿਬ?
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂ, ਕਿਵੇਂ ਡਾਕਟਰ ਸਾਹਿਬ, ਠੀਕ? ਹੀਟ ਬਹੁਤ ਵਧੀਆ?
ਹਾਂਜੀ, ਬਿਲਕੁਲ ਸਹੀ ਹੈ।
ਬਿਲਕੁਲ ਸਹੀ ਹੈ, ਠੀਕ ਹੈ ਜੀ।
ਹੋ ਗਿਆ ਨਾ, ਬਲੀਡਿੰਗ ਕਰ ਜੂ ਅੱਜ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ, ਧੰਨਵਾਦ ਜੀ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।